ਜਿਵੇਂ ਇੱਕ ਰਿਤਿਕ ਰੋਸ਼ਨ ਤੇ ਉਹਨਾਂ ਦੀ ਫਿਲਮ ਆਈ ਸੀ ਕਟਰੀਨਾ ਕੈਫ ਦੀ ਬੈਂਗ ਬੈਂਗ, ਇੱਦਾਂ ਦਾ ਇੱਕ ਉਹਦੇ ਫਨ ਵੀ ਹੈ ਫਿਲਮ ਵਿੱਚ, ਐਕਸ਼ਨ ਵੀ ਹੈ, ਇੱਦਾਂ ਦਾ ਕੋਈ ਜਨਰ ਖੁੱਲ੍ਹੇ ਆਪਣੇ, ਜਾਂ ਜਾਂ ਫਿਰ ਬਿਲਕੁਲ ਡਾਰਕ ਸ਼ੈਤਾਨ ਵਰਗਾ ਕੁਛ ਹੋਵੇ।
ਬੈਂਗ ਬੈਂਗ। ਹੂੰ ਜੀ ਜੀ ਹੂੰ
ਚੀਜ਼ਾਂ ਤਾਂ ਬਹੁਤ ਦਿਮਾਗ 'ਚ ਤਾਂ ਬਹੁਤ ਆਉਂਦੀਆਂ, ਪਰ ਆਪਣੀ ਵਾਰੀ ਦੀ ਵੇਟ ਕਰ ਰਹੇ ਹਾਂ।
ਜੀ ਵਾਰੀ ਦੀ ਵੇਟ ਕਰ। ਹਾਂ, ਉਹ ਪੰਮੇ ਬਾਈ ਉਹ ਕਹਿੰਦਾ ਹੁੰਦਾ, ਕਹਿੰਦਾ ਲਾਈਨ 'ਚ ਲੱਗ ਜਾਓ, ਵਾਰੀ ਆਉਂਦੀ ਜ਼ਰੂਰ। ਕਈ ਬੰਦੇ ਮੈਂ ਇਹ ਦੇਖਿਆ ਵੀ ਜੰਮਦੇ ਆ, ਉਹਨਾਂ ਦਾ ਸੁਪਨਾ ਹੁੰਦਾ ਸੀ ਸਿਨੇਮੇ 'ਚ ਪਹੁੰਚੀਏ ਜਾਂ ਕਰੀਏ, ਪੂਰਾ ਨਹੀਂ ਹੁੰਦਾ, ਮਰ ਜਾਂਦੇ ਆ। ਬਹੁਤ ਲੋਕ ਆ ਮਤਲਬ ਜਿਹੜੀ ਚੀਜ਼ਾਂ ਹੁੰਦੇ ਆ ਵੀ ਜੇ ਪਰਮਾਤਮਾ ਨੇ ਇਸ ਕਾਬਲ ਹੀ ਬਣਾਇਆ ਵੀ ਆ ਤੁਸੀਂ ਪੰਜ ਸੱਤ ਫਿਲਮਾਂ ਕਰ ਚੁੱਕੇ ਆ, ਉਹ ਉਹ ਮਤਲਬ ਚੈਲੰਜਿੰਗ ਚੀਜ਼ਾਂ ਹੁੰਦੀਆਂ
ਹਾਂ ਹਾਂ, ਨਹੀਂ ਸਹੀ ਗੱਲ ਤੁਹਾਡੀ, ਪਰ ਇਹੀ ਚੀਜ਼ਾਂ ਨਾ, ਇਹ ਚੀਜ਼ਾਂ ਚੱਲਦੀਆਂ ਵੀ ਹੈ ਫਿਰ।
ਚੱਲਦੀਆਂ।
ਜੇ ਤੁਸੀਂ ਕਰ ਗਏ ਆਪਣਾ ਕੰਮ ਫਿਰ ਤੁਹਾਨੂੰ ਰੋਕ ਵੀ ਕੋਈ ਨਹੀਂ ਸਕਦਾ, ਇਹ ਗੱਲ ਪੱਕੀ ਹੈ।
ਹੂੰ ਇਹ ਜਿੱਦਾਂ ਤੁਸੀਂ ਵੀ ਫਿਲਮ ਮੇਕਿੰਗ ਕਰਦੇ ਆ, ਮਨ 'ਚ ਇੱਦਾਂ ਦੇ ਕੋਈ ਸਬਜੈਕਟ ਜਾਂ ਥਾਟ ਚੱਲਦੇ ਆ ਵੀ ਯਾਰ ਹਾਂ ਇਹਨਾਂ 'ਤੇ ਵੀ ਕੰਮ ਕਰਨਾ ਚਾਹੀਦਾ ਵੀ, ਬਟ ਕਈ ਵਾਰੀ ਬੰਦੇ ਦਾ ਜ਼ੋਰ ਨਹੀਂ ਚੱਲਦਾ ਹੈਗਾ ਨਾ ਹਜੇ ਵੀ, ਮਤਲਬ ਆਪਾਂ ਜਦੋਂ ਕਰਦੇ ਰਹਿੰਦੇ ਹਾਂ ਇੱਦਾਂ ਦਿਮਾਗ 'ਚ ਆਉਂਦਾ ਜਦੋਂ ਦੇਖਦੇ ਆ ਸਿਨੇਮਾ ਵੀ ਯਾਰ ਪ੍ਰੀਤ।
ਨਹੀਂ ਆਉਂਦੀਆਂ ਕਈ ਫਿਲਮਾਂ ਦੇਖ ਕੇ ਐਂ ਲੱਗਦਾ ਨਾ ਕਿ ਜਿਵੇਂ ਕੋਈ ਬਹੁਤ ਤਕੜੀ ਕੋਈ ਐਕਸ਼ਨ ਫਿਲਮ ਹੋਵੇ, ਜਿਵੇਂ ਅੱਜ ਕੱਲ੍ਹ ਮੇਰੇ ਦਿਮਾਗ 'ਚ ਆ ਰਿਹਾ ਕਿ ਐਕਸ਼ਨ ਕਾਮੇਡੀ ਹੁੰਦੀ ਹੈ ਨਾ ਜਿਵੇਂ ਫਿਲਮਾਂ, ਜਿਵੇਂ ਮਿਸਟਰ ਐਂਡ ਮਿਸਿਸ ਸਮਿਥ ਸੀਗੀ, ਇੱਦਾਂ ਦੀ ਫਿਲਮਾਂ, ਜਿਵੇਂ ਇਹੋ ਜਿਹਾ ਕੋਈ ਕਨਸੈਪਟ, ਹੀਰੋ ਹੀਰੋਇਨ ਦੋਨੋਂ ਇੱਦਾਂ ਦੇ ਹੋਣ ਜਿਹੜੇ ਐਕਸ਼ਨ ਵੀ ਚੰਗਾ ਕਰਨ ਤੇ ਜਿਨ੍ਹਾਂ ਦੀ ਕਾਮੇਡੀ ਵੀ ਚੰਗੀ ਹੋਵੇ, ਟਾਈਮਿੰਗ ਚੰਗੀ ਹੋਵੇ, ਉਹ ਉਹ ਚੀਜ਼ ਵੀ ਦਿਖਾ ਸਕਣ।
ਹੂੰ ਜੀ ਜੀ ਓਕੇ ਹੂੰ ਜੀ
ਜਿਵੇਂ ਇੱਕ ਰਿਤਿਕ ਰੋਸ਼ਨ ਤੇ ਉਹਨਾਂ ਦੀ ਫਿਲਮ ਆਈ ਸੀ ਕਟਰੀਨਾ ਕੈਫ ਦੀ ਬੈਂਗ ਬੈਂਗ, ਇੱਦਾਂ ਦਾ ਇੱਕ ਉਹਦੇ ਫਨ ਵੀ ਹੈ ਫਿਲਮ ਵਿੱਚ, ਐਕਸ਼ਨ ਵੀ ਹੈ, ਇੱਦਾਂ ਦਾ ਕੋਈ ਜਨਰ ਖੁੱਲ੍ਹੇ ਆਪਣੇ, ਜਾਂ ਜਾਂ ਫਿਰ ਬਿਲਕੁਲ ਡਾਰਕ ਸ਼ੈਤਾਨ ਵਰਗਾ ਕੁਛ ਹੋਵੇ।
ਬੈਂਗ ਬੈਂਗ। ਹੂੰ ਜੀ ਜੀ ਹੂੰ
ਚੀਜ਼ਾਂ ਤਾਂ ਬਹੁਤ ਦਿਮਾਗ 'ਚ ਤਾਂ ਬਹੁਤ ਆਉਂਦੀਆਂ, ਪਰ ਆਪਣੀ ਵਾਰੀ ਦੀ ਵੇਟ ਕਰ ਰਹੇ ਹਾਂ।
ਜੀ ਵਾਰੀ ਦੀ ਵੇਟ ਕਰ। ਹਾਂ, ਉਹ ਪੰਮੇ ਬਾਈ ਉਹ ਕਹਿੰਦਾ ਹੁੰਦਾ, ਕਹਿੰਦਾ ਲਾਈਨ 'ਚ ਲੱਗ ਜਾਓ, ਵਾਰੀ ਆਉਂਦੀ ਜ਼ਰੂਰ ਹੈ।
ਇਹ ਮੈਨੂੰ ਤੁਸੀਂ ਤਾਂ ਮੈਨੂੰ ਉਹਨਾਂ ਨੇ ਇੱਦਾਂ ਬੈਠਿਆਂ ਨੂੰ ਕਹੀ ਸੀ ਗੱਲ ਇਹ।
ਪੰਮੇ ਬਾਈ ਨੇ।
ਹਾਂ, ਅਸੀਂ ਮੁਸਾਫਿਰ ਸ਼ੂਟ ਕਰ ਰਹੇ ਸੀ ਉਦੋਂ, ਅਤੇ ਉਦੋਂ ਇਹ ਆਈ ਨਹੀਂ ਸੀ ਹਜੇ ਵਾਰਨਿੰਗ।
ਹਾਂ ਜੀ
ਅਸੀਂ ਇੱਦਾਂ ਬੈਠੇ ਸੀ, ਬਾਈ ਨੇ ਉਦੋਂ ਮੇਰੀ ਥੋੜ੍ਹੀ ਤਾਰੀਫ ਵੀ ਕੀਤੀ, ਸੀਨ ਕਰਕੇ ਹਟੇ ਸੀ ਕਿ ਬਈ ਤੇਰਾ ਸੁਣਿਆ ਸੀਗਾ, ਵਧੀਆ ਮੈਂ ਦੇਖ ਲਿਆ, ਵਧੀਆ ਐਕਟਿੰਗ ਕਰਦਾ।
ਬਾਨੀ ਆਉਂਦੀ ਜੀ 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 ਜੀ
ਕਹਿੰਦਾ ਪ੍ਰੀਤ ਵੀਰੇ ਬਸ ਇੱਕੋ ਹੀ ਰੂਲ ਹੈ ਕਿ ਲੱਗੇ ਰਹੋ, ਲਾਈਨ 'ਚ ਲੱਗੇ ਰਹੋ, ਵਾਰੀ ਸਭ ਦੀ ਆਉਣੀ ਹੈ, ਜਦੋਂ ਵਾਰੀ ਆਈ ਉਦੋਂ ਤੁਸੀਂ ਕੀ ਕਰਦੇ ਹੋ ਉਹ ਤੁਹਾਡਾ ਨਾਮ ਬਣ ਜਾਂਦਾ, ਬਸ ਇੰਨੀ ਗੇਮ।
ਹੂੰ ਲਾਈਨ 'ਚ ਲੱਗੇ ਹੂੰ ਜੀ। ਇਹ ਜਿੱਦਾਂ ਦੇਵ ਬਾਈ ਕਹਿੰਦੇ ਹੁੰਦੇ ਵੀ ਆ ਐਕਟਰਾਂ ਨੂੰ ਵੀ ਖੁਦ ਸਕ੍ਰਿਪਟ 'ਤੇ ਵਰਕ ਕਰਨਾ ਚਾਹੀਦਾ ਨਾ, ਵੀ ਸਕ੍ਰਿਪਟ ਜੇ ਤੁਹਾਡੇ ਕੋਲ ਅੱਛੀ ਆ, ਤੁਸੀਂ ਤੁਸੀਂ ਬੈਟਰ ਕਰ ਸਕਦੇ ਵੀ ਤੁਸੀਂ ਆਪ ਲੈ ਕੇ ਜਾਓ ਯਾਰ ਵੀ ਹਾਂ ਇੱਥੇ ਕਰ ਸਕਦੇ ਆ।
ਹਾਂ ਹਾਂ ਕਰ
ਇੱਦਾਂ ਕੁਛ ਲਿਖਦੇ ਵੀ ਆ ਜਾਂ ਕਦੇ ਡਿਸਕਸ਼ਨ ਕਰਦਾ ਯਾਰ ਮੇਰੇ ਦਿਮਾਗ 'ਚ ਇਹ ਥਾਟ ਆ, ਰਾਈਟਰ ਨੂੰ ਕਿਹਾ ਵੀ ਯਾਰ ਇੱਥੇ ਲਿਖ ਜਾ ਇੱਦਾਂ ਕੁਛ?
ਨਹੀਂ ਹੈਗੀਆਂ ਮੇਰੇ ਕੋਲ ਕੁਛ ਇਹੋ ਜਿਹੀਆਂ ਚੀਜ਼ਾਂ ਹੈਗੀਆਂ, ਪਰ ਮੈਂ ਛੱਡ ਗਿਆ ਸੀ ਵਿੱਚ ਜੇ, ਕਿਉਂਕਿ ਮੈਂ ਨਾ ਜਿਹੜੇ ਕਨਸੈਪਟ ਆ ਰਹੇ ਸੀ ਪ੍ਰੋਜੈਕਟਸ, ਮੈਂ ਸੀਗਾ ਕਿ ਚਲੋ ਫਿਲਹਾਲ ਇਹਦੇ 'ਤੇ ਜ਼ੋਰ ਪਾਓ।
ਹੂੰ ਜੀ
ਪਰ ਮੈਨੂੰ ਰੀਸੈਂਟਲੀ ਇੱਕ ਡਾਇਰੈਕਟਰ ਸਾਹਿਬ ਨੇ ਦੁਬਾਰਾ ਇਹ ਗੱਲ ਕਹੀ ਹੈ ਕਿ ਆਪਣੇ ਲਈ ਫਿਲਮ ਬਣਾ, ਆਪਣੇ ਲਈ ਆਪ ਲੱਭ ਕੇ ਲਿਆ, ਫਿਰ ਗੱਲ ਬਣੂਗੀ ਕਿ ਕੁਛ ਇੱਦਾਂ ਦਾ ਜੋ ਤੈਨੂੰ ਲੱਗਦਾ ਤੇਰੇ ਲਈ ਲਿਖਿਆ ਗਿਆ।
ਹਾਂ ਬਿਲਕੁਲ। ਹੂੰ ਹੂੰ
ਜਿਵੇਂ ਦੇਵ ਬਾਈ ਨੇ ਦੱਸਿਆ ਸੀ ਕਿ ਗਾਂਧੀ ਵਨ ਤੋਂ ਬਾਅਦ ਗਾਂਧੀ ਟੂ ਉਹਨਾਂ ਨੇ ਆਪ ਤਿਆਰ ਕੀਤੀ ਸਾਰੀ, ਸਭ ਕੁਝ ਲੱਭ ਕੇ।
ਘਰੇ ਘਰੇ ਉੱਠ ਕੇ ਗਏ, ਪਰਿਵਾਰ ਨੂੰ ਮਿਲੇ।
ਹਾਂ, ਇੱਦਾਂ ਦਾ ਕੁਛ ਕਰਨਾ ਪੈਣਾ ਮੈਨੂੰ ਵੀ।
ਹੂੰ ਕਰਨਾ ਨਹੀਂ। ਦੇਖੋ ਉਹ ਆਪਾਂ ਨੂੰ ਮਤਲਬ ਆਪਾਂ ਸੋਚੀਏ ਵੀ ਕੋਈ ਅੱਛਾ ਰਾਈਟਰ ਸਾਡੇ ਕੋਲ ਫਿਲਮ ਲੈ ਕੇ ਆਊਗਾ, ਇਹਦੇ ਨਾਲ ਚੰਗਾ ਮੈਂ ਕਹਿੰਦਾ ਵੀ ਪ੍ਰੀਤ ਬਾਈ ਖੁਦ ਰਾਈਟਰ ਦੇ ਕੋਲ ਬਹਿ ਕੇ ਉੱਤੇ ਲਿਖਾ ਲੈਣ ਵੀ ਯਾਰ ਮੇਰੇ ਦਿਮਾਗ 'ਚ ਆਹ ਚੱਲਦਾ ਸੀ ਜਾਂ
ਹਾਂ, ਕੁਛ ਚੀਜ਼ਾਂ ਹੈ ਜਿਵੇਂ ਅਸੀਂ ਹੁਣ ਸਾਗਰ ਭਾਜੀ ਨਾਲ ਫਿਲਮ ਕਰ ਰਹੇ ਹਾਂ, ਉਹ ਕਿਤੇ ਨਾ ਕਿਤੇ ਸਟੋਰੀ ਮੈਂ ਹੀ ਲੱਭ ਕੇ ਭਾਜੀ ਨੂੰ ਕਿਹਾ ਕਿ ਭਾਜੀ ਆਹ ਸਟੋਰੀ ਦੇਖੋ, ਅਤੇ ਕੁਦਰਤੀ ਉਹਨਾਂ ਨੂੰ ਵੀ ਪਸੰਦ ਆਈ ਹੈ, ਤਾਂ ਫਿਰ ਹੋ ਸਕਦਾ ਮਿੱਤਰਾਂ ਨੂੰ ਸ਼ੌਂਕ ਹਥਿਆਰਾਂ ਦੇ ਤੋਂ ਬਾਅਦ ਅਸੀਂ ਥੋੜ੍ਹਾ ਜਿਹਾ ਹੁਣ ਇੱਕ ਉੱਦਾਂ ਦੀ ਚੀਜ਼ ਦੁਬਾਰਾ ਕਰਨ ਲੱਗੇ ਹਾਂ।
ਜੀ ਓਕੇ। ਮਤਲਬ ਦੇਖੋ ਜਦੋਂ ਆਪਾਂ ਸਟਾਰਟਅਪ 'ਚ ਮਿਲਦੇ ਹੁੰਦੇ ਸੀਗੇ ਉਦੋਂ ਆਪਾਂ ਇਹੀ ਕਹਿੰਦੇ ਵੀ ਪ੍ਰੀਤ ਬਾਈ ਨੂੰ ਐਕਸ਼ਨ ਬਹੁਤ ਸੂਟ ਕਰਦਾ ਨਾ, ਵੀ ਮਤਲਬ ਐਕਸ਼ਨ ਬਾਈ ਕਰਦਾ ਵੀ ਇੱਦਾਂ ਦੀ ਅਸੀਂ ਵੀ ਚਾਹੁੰਦੇ ਹਾਂ ਵੀ ਇੱਕ ਟੀ ਹੁਣ ਸ਼ਰਟ ਹਰ ਕੋਈ ਵੀ ਨਹੀਂ ਲਾ ਸਕਦਾ, ਮਤਲਬ ਜੇ ਆਪਾਂ ਗੱਲ ਕਰੀਏ ਵੀ ਹੁਣ ਇਸ ਵੱਡੀ ਸਕਰੀਨ ਤੇ ਸ਼ਰਟ ਹਰ ਕੋਈ ਥੋੜਾ ਲਾ ਦੂਗਾ ਜੀ ਜਾ ਕੇ, ਵੀ ਜਿਹਦੇ ਵਿੱਚ ਉਹ ਲਾਈ ਹੋਵੇ ਤੇ ਉਹਨੂੰ ਐਕਸ਼ਨ ਕਰਨਾ ਹੋਵੇ।
ਹਾਂਜੀ, ਹਾਂ, ਨਹੀਂ ਨਹੀਂ, ਸਹੀ ਗੱਲ ਹੈ, ਲੱਗਿਆ ਵੀ
ਮੈਂ ਕਹਿੰਦਾ ਤੁਹਾਡਾ ਵੀ ਸ਼ਾਇਦ ਉਹ ਫੇਵਰਟ ਜੋਨਲ ਹੋਊਗਾ ਵੀ ਕਿਤੇ ਨਾ ਕਿਤੇ ਉਹ ਚੀਜ਼ ਪਸੰਦ ਹੁੰਦੀ ਹੈ।
ਨਹੀਂ। ਮਤਲਬ ਇੰਨਾ ਮੈਨੂੰ ਸ਼ਰਟ ਲਾਹੁਣ ਦਾ ਕੀੜਾ ਹੈ ਨਹੀਂ।
ਨਹੀਂ, ਸ਼ਰਟ ਲਾਉਂਦੇ ਨਹੀਂ, ਐਕਸ਼ਨ ਐਕਸ਼ਨ।
ਐਕਸ਼ਨ, ਹਾਂਜੀ, ਐਕਸ਼ਨ ਦੇ ਵਿੱਚ ਕਰਨ ਨੂੰ ਬਹੁਤ ਕੁਛ ਹੈ ਨਾ ਜੀ।
ਹੂੰ
ਤੁਸੀਂ ਇਮੋਸ਼ਨਲੀ ਵੀ ਕਰ ਸਕਦੇ ਹੋ, ਗਜਨੀ ਟਾਈਪ ਫਿਲਮਾਂ ਹੋ ਸਕਦੀਆਂ, ਉਹ ਵੀ ਐਕਸ਼ਨ ਹੀ ਹੈ ਇਹਨਾਂ ਦੇ, ਪਰ ਇਮੋਸ਼ਨ ਹੈ।
ਹਾਂ ਬਿਲਕੁਲ, ਉਹ ਵੀ ਐਕਸ਼ਨ ਸੀ।
ਐਕਸ਼ਨ ਕਾਮੇਡੀ ਦੀ ਮੈਂ ਤੁਹਾਡੇ ਨਾਲ ਗੱਲ ਕੀਤੀ, ਜਾਂ ਬੈਂਗ ਬੈਂਗ ਜਾਂ ਇੱਦਾਂ ਦੀ ਫਿਲਮਾਂ, ਗਲੈਮਰਸ ਜਿਹਾ ਬਾਹੂਬਲੀ, ਸਲਾਰ, ਇਹੋ ਜਿਹਾ ਕੋਈ ਵੱਡਾ ਵੀ ਹੋਵੇ, ਜਿਵੇਂ ਹੁਣ <coughs> ਸੌਰੀ ਬੀਜੇ ਰੰਧਾਵਾ ਕਰ ਰਹੇ ਨੇ, ਵਧੀਆ ਜਨਰ ਕਰ ਰਹੇ ਹੁਣ, ਇਹੋ ਜਿਹਾ ਕੁਛ।
ਹਾਂ ਬਿਲਕੁਲ। ਹੂੰ ਜੀ ਬਿਲਕੁਲ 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 ਕਰਦੇ।
ਬਾਕੀ ਇਹ ਹੈ ਕਿ ਜਿਹੜਾ ਰੀਅਲ ਜਿਹਾ ਸਿਨੇਮਾ ਹੁੰਦਾ ਥੋੜ੍ਹਾ ਜਿਹਾ, ਜਿਵੇਂ ਮੰਡੀਰ ਦੀ ਗੱਲਾਂ ਦਿਖਾਣੀਆਂ ਜਾਂ ਕੁਛ ਉੱਦਾਂ ਦਾ, ਫਿਲਹਾਲ ਪਲਾਨ ਕਰ ਰਹੇ ਹਾਂ, ਉਹਨੂੰ ਗਲੈਮਰਸ ਕਰਨ ਦੀ ਕੋਸ਼ਿਸ਼ ਕਰਾਂਗੇ।
ਹੂੰ ਹੂੰ ਤੇ majnoo ਦੀ ਜਿਹੜੀ ਨਾ ਸਲੋਗਨ ਆ, ਆਪਾਂ ਇੰਟਰਵਿਊ ਸਮਾਪਤੀ ਵੱਲ ਵੱਧਦੇ ਹਾਂ ਹੁਣ, ਉਹ ਹੈਗੀ ਜਿੰਨਾ ਕਿ ਮੈਂ ਪੜ੍ਹਿਆ ਵੀ true love never ends, dies or ends, dies.
ਹੂੰ ਹਾਂ, never dies. ਹੂੰ, ਡਾਈਜ਼ ਡਾਈਜ਼।
ਤੇ ਇਹ ਇਹ ਬਿਲੀਵ ਕਰਦੇ ਤੁਸੀਂ ਇਸ ਚੀਜ਼ ਦੇ ਵਿੱਚ?
ਹਾਂ, ਜੇ ਪਿਆਰ ਤੁਹਾਡਾ ਸੱਚਾ ਹੈ ਨਾ ਤਾਂ ਮਰਦਾ ਤਾਂ ਕਦੇ ਨਹੀਂ, ਇਹ ਤਾਂ ਗੱਲ ਪੱਕੀ ਹੈ।
ਹੂੰ ਹੂੰ
ਸਿਰੇ ਨਾ ਚੜੇ, ਮੁਕੰਮਲ ਨਾ ਹੋਵੇ, ਇਹ ਹੋ ਸਕਦਾ ਤੁਹਾਨੂੰ ਪਿਆਰ ਤੁਹਾਡਾ ਨਾ ਮਿਲੇ, ਇਹ ਹੋ ਸਕਦਾ।
ਹੂੰ ਬਿਲਕੁਲ ਜੀ।
ਪਰ ਜੇ ਤੁਸੀਂ ਕਹੋ ਕਿ ਜੇ ਤੁਸੀਂ ਕਿਹਨੂੰ ਸੱਚਾ ਪਿਆਰ ਕਰਦੇ ਹੋ ਤਾਂ ਉਹ ਪਿਆਰ ਮਰ ਜੂਗਾ ਜਾਂ ਉਹ ਨਫ਼ਰਤ 'ਚ ਬਦਲ ਜੂਗਾ ਜਾਂ ਉਹ ਕੋਈ ਫਰਕ ਨਹੀਂ ਪਊਗਾ, ਉਹ ਗਲਤ ਹੈ।
ਹੂੰ ਹੂੰ
ਸੋ ਟਰੂ ਲਵ ਮਰਦਾ ਤਾਂ ਕਦੇ ਨਹੀਂ, ਇਹ ਤਾਂ ਗੱਲ ਪੱਕੀ ਹੈ।
ਕਿਉਂਕਿ ਜਿੱਦਾਂ ਅੱਜ ਦੀ ਜਨਰੇਸ਼ਨ ਦੇ ਉੱਤੇ ਇਹ ਤੋਹਮਤ ਬਹੁਤ ਲਾਈ ਜਾਂਦੀ ਆ ਵੀ ਇਹਨਾਂ ਨੇ ਪਿਆਰ ਦਾ ਮਜ਼ਾਕ ਉਡਾ ਦਿੱਤਾ, ਇਹ ਰਿਲੇਸ਼ਨਸ਼ਿਪਸ ਫਨ ਲਈ ਕਰਦੇ ਆ ਜਾਂ ਇੱਦਾਂ ਕਰਦੇ ਆ। ਬਟ ਮੈਂ ਕਦੇ ਕਦੇ ਫੀਲ ਕਰਦਾ ਹੁੰਦਾ ਵੀ ਤੁਸੀਂ ਡਿਫਰੈਂਸ਼ੀਏਟ ਤਾਂ ਕਰੋ ਵੀ ਉਹਨੂੰ ਉਹ ਫਿਰ ਪਿਆਰ ਥੋੜ੍ਹਾ, ਉਹਨੂੰ ਤੁਸੀਂ ਪਿਆਰ ਦਾ ਪੁਆਇੰਟ ਕਿਉਂ ਦਿੰਦੇ ਪਏ ਹੋ?
ਹਾਂ, ਉਹ ਤਾਂ ਬਸ ਕਹਿਣ ਨੂੰ ਹੈ ਨਾ ਜੀ। ਜਿਵੇਂ ਦੇਖੋ, ਹਰ ਇੱਕ ਨੂੰ, ਹਰ ਇੱਕ ਇਨਸਾਨ ਨੂੰ ਹੱਕ ਹੈ ਕਿ ਜੋ ਕਰਨਾ ਚਾਹੁੰਦਾ ਉਹ ਕਰੇ, ਹੈ ਨਾ, ਫਰੀਡਮ ਹੈ ਤੁਹਾਡੀ, ਜੋ ਤੁਹਾਨੂੰ ਠੀਕ ਲੱਗਦਾ।
ਹੂੰ ਹਾਂ ਬਿਲਕੁਲ,
ਅਸੀਂ ਜੱਜ ਹੁਣ ਕਰਨ ਵਾਲੇ ਕੌਣ ਹੁੰਦੇ, ਕੋਈ ਵੀ ਕਿਸੇ ਨੂੰ ਵੀ, ਪਰ ਤੁਸੀਂ ਉਹਨੂੰ ਗਲਤ ਨਾਮ ਨਾ ਦਿਓ।
ਹਾਂ ਬਿਲਕੁਲ ਜੀ। ਹੂੰ
ਤੁਸੀਂ ਜਾਂ ਤਾਂ ਪਹਿਲਾਂ ਹੀ ਜਿਵੇਂ ਕਲੀਅਰ ਰੱਖੋ ਇੱਕ ਦੂਜੇ ਨਾਲ ਕਿ ਭਾਈ ਮੈਂ ਮੈਨੂੰ ਸੀਰੀਅਸ ਨਹੀਂ ਆ, ਮੈਨੂੰ ਇੱਦਾਂ ਦਾ ਕੁਛ ਨਹੀਂ ਪਤਾ ਹਜੇ, ਦੋਸਤੀ ਹੈ, ਅੱਗੇ ਦੇਖਦੇ ਹਾਂ ਕੀ ਬਣਦਾ, ਜਾਂ ਤਾਂ ਉੱਦਾਂ ਚੱਲੋ।
ਬਿਲਕੁਲ। ਹੂੰ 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 ਹੂੰ
ਕਈ ਵਾਰ ਕੀ ਹੁੰਦਾ ਜੀ, ਪਿਆਰ ਸ਼ਬਦ ਨੂੰ ਮਿਸਯੂਜ਼ ਬਹੁਤ ਕਰਦੇ ਲੋਕ, ਹੈ ਨਾ, ਧੋਖਾ ਦਿੰਦੇ ਆ ਉਹਦੇ ਨਾਂ 'ਤੇ, ਉਹ ਗਲਤ ਹੈ, ਉਹ ਨਹੀਂ ਹੋਣਾ ਚਾਹੀਦਾ।
ਹਾਂ ਬਿਲਕੁਲ ਜੀ। ਤੇ ਇਹ ਫਿਲਮ ਕਿਤੇ ਨਾ ਕਿਤੇ ਪਿਆਰ ਦਾ ਰੀਅਲ ਮੀਨਿੰਗ ਸਿਖਾ ਕੇ ਜਾਊਗੀ।
ਇਹ ਤਿੰਨ ਕਰੈਕਟਰਸ ਦੀ ਕਹਾਣੀ ਦਾ, ਇਹ ਤਿੰਨ ਕੈਰੈਕਟਰਸ ਦਾ ਜਿਹੜਾ ਇੱਕ ਦੂਜੇ ਦੇ ਪ੍ਰਤੀ ਪਿਆਰ ਹੈ, ਉਹ ਤਾਂ ਦੱਸੂਗੀ।
ਹੂੰ ਹੂੰ
ਤੇ ਉਹ ਪਿਆਰ ਜਿਵੇਂ ਗੁਰਪ੍ਰੀਤ ਭੰਗੂ ਮੈਮ ਕਹਿ ਰਹੇ ਸੀ ਇੰਟਰਵਿਊ 'ਚ, ਕਹਿੰਦੇ ਪਿਆਰ ਕੁਰਬਾਨੀ ਹੈ, ਹੈ ਨਾ, ਤੇ ਉਹ ਸਾਡੇ ਕੈਰੈਕਟਰ 'ਚ ਜੋ ਕੁਰਬਾਨੀ ਹੈਗੀ ਹੈ, ਤਿੰਨਾਂ 'ਚ ਹੈਗੀ ਹੈ।
ਜੀ ਹਾਂ ਬਿਲਕੁਲ। ਹੂੰ
ਸੋ ਕਿਤੇ ਨਾ ਕਿਤੇ ਇਹ ਫਿਲਮ ਉਹ ਚੀਜ਼ ਤਾਂ ਦਿਖਾ ਕੇ ਜਾਊਗੀ ਕਿ ਬਈ ਪਿਆਰ ਇੱਦਾਂ ਦਾ ਵੀ ਹੁੰਦਾ ਕਿ ਲੋਕ ਵਾਕਈ majnoo ਵੀ ਹੋ ਜਾਂਦੇ ਕਿਸੇ ਦੇ ਮਗਰ, ਇਹ ਚੀਜ਼।
ਹੁਣ ਲਾਸਟ ਕੁਐਸਚਨ ਮੈਂ ਇਹ ਪੁੱਛਣਾ ਚਾਹੁੰਦਾ, ਅਸੀਂ ਆਲਵੇਜ਼ ਇਹ ਗੱਲ ਕਹਿੰਦੇ ਹੁੰਦੇ ਆ ਵੀ ਫਿਲਮ ਕੋਈ ਵੀ ਆ, ਉਹਨੂੰ ਦੇਖਣ ਤੋਂ ਬਾਅਦ ਲੋਕੀ ਇਹ ਨਾ ਕਹਿਣ ਯਾਰ ਕੀ ਬਣਾ ਦਿੱਤਾ।
ਹਾਂ,
ਤੁਸੀਂ ਡਬਿੰਗ ਵੀ ਕੀਤੀ ਹੋਊਗੀ, ਪੋਸਟ ਵੀ ਦੇਖੀ ਹੋਊਗੀ, ਕੁਛ ਨਾ ਕੁਛ ਤੁਹਾਡੇ ਦਿਲ ਨੂੰ ਤਸੱਲੀ ਆ ਵੀ ਹਾਂ ਯਾਰ ਪ੍ਰੀਤ ਇੱਕ ਪ੍ਰੋਡਕਟ ਦਾ ਕੰਮ ਕੀਤਾ ਸੀ ਤੇ ਇਹ ਅੱਛੀ ਬਣੀ ਹੈ।
ਫਿਲਮ ਅੱਛੀ ਬਣੀ, ਤਸੱਲੀ ਹੈ।
ਹੂੰ
ਜਿਵੇਂ ਬਜਟ ਜੇ ਥੋੜ੍ਹਾ ਹੋਰ ਹੁੰਦਾ ਸੀ, ਕੁਛ ਚੀਜ਼ਾਂ ਹੋਰ ਵਧੀਆ ਕਰ ਸਕਦੇ ਸੀ, ਥੋੜ੍ਹਾ ਜਿਹਾ ਮੇਬੀ ਗਲੈਮਰ ਹੋਰ ਪਾ ਸਕਦੇ ਸੀ ਫਿਲਮ 'ਚ, ਪਰ ਚਲੋ ਰਿਸਟ੍ਰਿਕਸ਼ਨਸ ਹੁੰਦੀਆਂ ਕਈ ਚੀਜ਼ਾਂ ਨੂੰ ਲੈ ਕੇ।
ਹੂੰ
ਇੱਕ ਦੇਸੀ ਕਹਾਣੀ ਦਿਖਾਈ ਹੈ, ਉਹ ਦੇਸੀਪੁਣਾ ਦਿਖਦਾ ਵੀ ਹੈ।
ਜੀ।
ਓਵਰਆਲ ਫਿਲਮ ਸਮੂਥਲੀ ਜਾ ਰਹੀ ਹੈ, ਕਾਮੇਡੀ ਵੀ ਹੋ ਰਹੀ ਹੈ, ਮਤਲਬ ਉਹ ਨਹੀਂ ਹੈ ਫਾਹਾ ਵੜ ਜਿਹਾ ਕੰਮ ਨਹੀਂ ਹੈ।
ਜੀ ਜੀ ਮਤਲਬ ਲੋਕੀ ਇਹ ਨਹੀਂ ਕਹਿਣਾ ਵੀ ਕੀ ਬਣਾਤਾ ਇਸ ਚੀਜ਼ ਨੂੰ।
ਹਾਂ, ਇਹ ਤਾਂ ਨਹੀਂ ਕਹਿਣਗੇ, ਮੈਂ ਮੈਨੂੰ ਤਾਂ ਨਹੀਂ ਇਹ ਲੱਗਦਾ, ਹੋ ਸਕਦਾ ਕਿਸੇ ਨੂੰ ਚੰਗਾ ਵੀ ਨਾ ਲੱਗੇ।
ਹਾਂ, ਨਹੀਂ ਨਹੀਂ, ਦੇਖੋ ਇਹ ਆਰਟਿਸਟਾਂ ਨਾਲ ਜਦੋਂ ਆਪਾਂ ਗੱਲ ਕਰਦੇ ਨਾ, ਉਹ ਕਈ ਵਾਰੀ ਕਹਿ ਦਿੰਦੇ ਵੀ ਯਾਰ ਕਹਾਣੀ ਸਾਡੇ ਕੋਲ ਹੋਰ ਆਉਂਦੀ ਆ, ਬਹੁਤ ਅੱਛੀ ਸੀ, ਉਹ ਬਣਦਿਆਂ ਬਣਦੇ ਕਈ ਵਾਰੀ ਪਤਾ ਨਹੀਂ ਕੀ ਬਣ ਜਾਂਦੀ ਹੈ ਚੀਜ਼। ਇੰਪਲੀਮੈਂਟੇਸ਼ਨ ਐਂਡ ਐਗਜ਼ੀਕਿਊਸ਼ਨ, ਇਹ ਦੋ ਚੀਜ਼ਾਂ ਆ ਜਾਂਦੀਆਂ।
ਉੱਨੀ ਇਕੱਤੀ ਵਾਲੀ ਗੱਲ ਹੋ ਜਾਂਦੀ ਨਾ, ਉੱਨੀ ਇਕੱਤੀ ਉਹ ਨਹੀਂ, ਸਾਡੀ ਉੱਨੀ ਇੱਕੀ ਹੈ, ਹੋ ਸਕਦਾ ਬਾਈ ਤੱਕ ਚੱਲ ਗਈ ਹੋਵੇ, ਥੋੜ੍ਹਾ ਬਹੁਤ ਉੱਪਰ ਥੱਲੇ ਹੋਇਆ, ਬਟ I think satisfactory ਹੈ, ਕਿਉਂਕਿ ਟਾਈਮ ਵੀ ਕਾਫੀ ਲੱਗ ਗਿਆ ਫਿਲਮ ਨੂੰ ਆਉਂਦੇ ਆਉਂਦੇ, ਕੁਝ ਚੀਜ਼ਾਂ ਬਦਲ ਵੀ ਗਈਆਂ।
ਹਾਂ, ਉਨੀ ਇਕੱਤੀ ਵਾਲੀ ਆ ਜਾਂਦੀ ਹੈ ਜੀ। ਹੂੰ ਹੋ ਜਾਂਦਾ ਸੈਟੀਸਫਾਈ। ਜੀ ਜੀ
I think ਮੌਕੇ ਦੇ ਹਿਸਾਬ ਨਾਲ ਜਾਂ ਟਾਈਮ ਦੇ ਹਿਸਾਬ ਨਾਲ ਕੁਝ ਚੀਜ਼ਾਂ, ਜਿਵੇਂ ਗਾਣਾ ਅਸੀਂ ਪਿਛਲੇ ਸਾਲ ਇੱਕ ਸ਼ੂਟ ਕਰਕੇ ਐਡ ਕੀਤਾ ਫਿਲਮ ਵਿੱਚ, ਤੇ ਕੁਛ ਅਸੀਂ ਆਪਣੇ ਵੱਲੋਂ ਤਾਂ ਦੇਖੋ ਇੱਕ ਐਂਟਰਟੇਨਮੈਂਟ ਵੀ ਹੈ, ਪਰ ਕਿਤੇ ਨਾ ਕਿਤੇ ਇੱਕ ਡਰਾਮਾ ਵੀ ਹੈ ਫਿਲਮ ਵਿੱਚ।
ਜੀ ਓਕੇ ਜੀ ਜੀ ਡਰਾਮਾ। ਤੇ ਫਾਈਨਲੀ ਫਿਰ ਬਾਈ ਤਰੀਕ ਨੂੰ
ਬਾਈ ਮਾਰਚ ਨੂੰ ਫਿਲਮ ਲਾ ਰਹੀ ਹੈ ਜੀ ਸਾਡੀ majnoo.
Majnoo.
ਮੈਂ ਬਹੁਤ ਮਿਹਨਤ ਕੀਤੀ ਹੈ, ਸਾਡੀ ਸਾਰੀ ਟੀਮ ਨੇ ਬਹੁਤ ਮਿਹਨਤ ਕੀਤੀ ਹੈ, ਤੇ ਮੈਂ ਤਾਂ ਬੇਨਤੀ ਕਰ ਸਕਦਾ ਤੁਹਾਡੇ ਸਾਰੇ ਅੱਗੇ ਕਿ ਬਈ ਹਰ ਵਾਰ ਦੀ ਤਰ੍ਹਾਂ ਥੋੜ੍ਹੀ ਬਹੁਤ ਪੈਸਾ ਮੇਰੀ ਫਿਲਮ 'ਤੇ ਵੀ ਖਰਚਿਓ, ਤੇ ਜੇ ਚੰਗੀ ਲੱਗੀ ਤਾਂ ਅੱਗੇ ਹੈ ਨਾ ਬਾਕੀ ਆਪਣੇ ਦੋਸਤਾਂ ਮਿੱਤਰਾਂ ਨੂੰ ਕਿਹੋ ਕਿ ਫਿਲਮ ਦੇਖੋ।
ਜੀ ਬਿਲਕੁਲ, ਬਾਬਾ ਜੀ
ਇੱਦਾਂ ਹੀ ਬਸ ਹੌਲੀ ਹੌਲੀ ਕਰਦੇ ਹਾਂ, ਸਾਡੀ ਕੋਈ ਵਾਰੀ ਆ ਜੂਗੀ।
ਚੱਲਦੀ ਜੀ ਬਿਲਕੁਲ। ਤੇ ਭਾਜੀ ਨਹੀਂ, ਵਾਰੀ ਤਾਂ ਆਈ ਹੋਈ ਆ ਤੁਹਾਡੀ।
Thank you. ਨਹੀਂ ਚਲੋ,
ਮਤਲਬ ਕਈ ਬੰਦੇ ਮੈਂ ਇਹ ਦੇਖਿਆ ਵੀ ਜੰਮਦੇ ਆ, ਉਹਨਾਂ ਦਾ ਸੁਪਨਾ ਹੁੰਦਾ ਸੀ ਸਿਨੇਮੇ 'ਚ ਪਹੁੰਚੀਏ ਜਾਂ ਕਰੀਏ, ਪੂਰਾ ਨਹੀਂ ਹੁੰਦਾ, ਮਰ ਜਾਂਦੇ ਆ। ਬਹੁਤ ਲੋਕ ਆ ਮਤਲਬ ਜਿਹੜੀ ਚੀਜ਼ਾਂ ਹੁੰਦੇ ਆ ਵੀ ਜੇ ਪਰਮਾਤਮਾ ਨੇ ਇਸ ਕਾਬਲ ਹੀ ਬਣਾਇਆ ਵੀ ਆ ਤੁਸੀਂ ਆਹ ਪੰਜ ਸੱਤ ਫਿਲਮਾਂ ਕਰ ਚੁੱਕੇ ਆ, ਲੋਕੀ ਤੁਹਾਨੂੰ ਦੇਖਦੇ ਹੋ ਸੀਨ it means ਵੀ ਤੁਸੀਂ ਜੀ
ਹਾਂ ਹਾਂ, ਨਹੀਂ ਸਹੀ ਗੱਲ ਤੁਹਾਡੀ। ਨਹੀਂ, ਇਹ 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 ਤਾਂ ਮੈਂ ਕਹਿੰਦਾ ਹੁੰਦਾ ਕਿ ਦੇਖੋ ਇਹ ਤਾਂ ਮੈਂ ਬਹੁਤ ਕੀ ਕਹਿੰਦੇ ਬਹੁਤ ਸ਼ੁਕਰਾਨਾ ਕਰਦਾ ਰੱਬ ਦਾ ਵੀ ਤੇ ਆਪਣੇ ਮਾਂ ਪਿਓ ਦਾ ਵੀ ਕਿ ਤੁਸੀਂ ਬਈ ਇੰਨੀ ਕੁ ਮੇਰੀ ਚੰਗੀ ਕਿਸਮਤ ਹੈਗੀ ਕਿ ਮੈਂ ਹੀਰੋ ਤਾਂ ਬਣ ਗਿਆ ਹੈ ਨਾ।
ਹਾਂ ਬਿਲਕੁਲ ਬਿਲਕੁਲ ਹਾਂ ਬਿਲਕੁਲ
ਹੁਣ ਉਹਦੇ ਵਿੱਚ ਮੈਂ ਆਪਣੇ ਕੰਮ ਨੂੰ ਹੋਰ ਵਧੀਆ ਕਰਾਂ, ਹੌਲੀ ਹੌਲੀ ਲੋਕਾਂ ਨਾਲ ਹੋਰ ਪਿਆਰ ਜੁੜੇ ਮੇਰਾ, ਉਹ ਇੱਕ ਔਨਗੋਇੰਗ ਪ੍ਰੋਸੈਸ ਹੈ।
ਜੀ ਜੀ
ਕਦੇ ਉੱਪਰ ਵੀ ਜਾਊਂਗਾ, ਕਦੇ ਥੱਲੇ ਵੀ ਆਊਂਗਾ, ਇਹ ਤਾਂ ਚੱਲਦਾ ਹੀ ਰਹਿਣਾ।
ਉਹਨੂੰ ਥੱਲੇ ਜਾਵਾਂਗੇ ਚੱਲ। ਤੇ ਭਾਜੀ ਬਾਬਾ ਮਿਹਰ ਕਰੇ ਤੇ ਬਾਈ March ਨੂੰ ਸਿਨੇਮਾ ਘਰਾਂ ਵਿੱਚ ਪਹੁੰਚੋ, ਫਿਲਮ ਆ ਰਹੀ ਹੈ majnoo, ਤੇ ਸਾਡੇ ਚੈਨਲ ਨੂੰ ਵੀ ਜ਼ਰੂਰ ਜੁੜੋ।
thank you, thank you,
ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।